ਪੁਲਿਸ ਵੱਲੋਂ ਮੋਟਰ ਤੇ ਕੀਤੇ ਐਨਕਾਊਂਟਰ ਦੇ ਵਿੱਚ ਨੌਜਵਾਨ ਗੁਰਪ੍ਰੀਤ ਸਿੰਘ ਗੋਪੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹੁਣੇ ਮਾਰੇ ਗਏ ਨੌਜਵਾਨ ਦਾ ਭਰਾ ਕੈਮਰੇ ਸਾਹਮਣੇ ਆਇਆ ਤੇ ਪੁਲਿਸ ਵੱਲੋਂ ਕੀਤੇ ਐਨਕਾਊਂਟਰ ਨੂੰ ਫੇਕ ਦੱਸਿਆ। ਮ੍ਰਿਤਕ ਗੁਰਪ੍ਰੀਤ ਦੇ ਛੋਟੇ ਭਰਾ ਜਸਪ੍ਰੀਤ ਦਾ ਇਹ ਕਹਿਣਾ ਹੈ ਕਿ ਮੇਰੇ ਭਰਾ ਤੇ ਉਸਦੇ ਸਾਥੀ ਪਿੰਡ ਦੇ ਵਿੱਚ ਇੱਕ ਮੋਟਰ ਤੇ ਮੌਜੂਦ ਸਨ। ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ ਆਈ ਹੈ, ਜਿਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਹੈ ਕਿ ਪਿੰਡ ਦੇ ਵਿੱਚ ਪੁਲਿਸ ਆਈ ਹੈ ਤੇ ਪੁਲਿਸ ਇਹਨਾਂ ਨੂੰ ਉੱਥੋਂ ਦੀ ਲੈ ਕੇ ਚਲੀ ਜਾਂਦੀ ਹੈ ਤੇ ਸਾਨੂੰ ਸ਼ਾਮ 6:30 ਵਜੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਗੁਰਪ੍ਰੀਤ ਸਿੰਘ ਦੀ ਮੌਤ ਹੋ ਚੁੱਕੀ ਹੈ। ਸਾਨੂੰ ਕੁਝ ਨਹੀਂ ਪਤਾ ਕਿ ਗੁਰਪ੍ਰੀਤ ਸਿੰਘ ਨੂੰ ਉੱਥੇ ਪਿੰਡ ਦੇ ਵਿੱਚ ਹੀ ਗੋਲੀ ਮਾਰੀ ਗਈ ਹੈ ਜਾਂ ਫਿਰ ਪਾਸੇ ਲਿਜਾ ਕੇ ਕਿਤੇ ਹੋਰ ਮਾਰੀ ਗਈ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਲਗਾਏ ਜਾ ਰਹੇ ਆਰੋਪ ਬਿਲਕੁਲ ਬੇਬੁਨਿਆਦ ਨੇ। ਉਹਨਾਂ ਦੇ ਕੋਲ ਕਿਸੇ ਕਿਸਮ ਦਾ ਅਸਲਾ ਨਹੀਂ ਸੀ ਤੇ ਨਾ ਹੀ ਉਹਨਾਂ ਤੇ ਪਹਿਲਾਂ ਤੋਂ ਕੋਈ ਨਸ਼ਾ ਤਸਕਰੀ ਨੂੰ ਲੈ ਕੇ ਮੁਕੱਦਮਾ ਦਰਜ ਸੀ। ਹਾਲਾਂਕਿ ਪੁਲਿਸ ਨੇ ਐਨਕਾਊਂਟਰ ਮੌਕੇ ਦੱਸਿਆ ਹੈ ਕਿ ਨਸ਼ਾ ਤਸਕਰਾਂ ਦੀ ਛਾਪੇਮਾਰੀ ਦੌਰਾਨ ਤਿੰਨ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਪੁਲਿਸ ਤੇ ਪਿਸਤੌਲ ਤਾਣ ਦਿੱਤੀ ਗਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਦੀ ਮੌਤ ਹੋ ਗਈ ਹੈ।
ਭਾਜੀ, ਮੇਰਾ ਨਾਂ ਜਸਪ੍ਰੀਤ ਸਿੰਘ। ਭਾਜੀ, ਮੇਰੇ ਭਰਾ ਤੇ ਦੁਪਹਿਰ ਨੂੰ 2 ਵਜੇ, 2 ਤੋਂ 20 ਮਿੰਟ ਮਤਲਬ ਕਿ ਉੱਪਰ ਸੀਗੇ, 2 ਵੱਜ ਕੇ 20 ਮਿੰਟ ਤੇ ਪੁਲਿਸ ਵਾਲੇ ਆਏ ਆ ਮੋਟਰ ਦੇ ਉੱਤੇ ਤੇ ਉਹ ਬੈਠੇ ਸੀਗੇ ਤੇ ਇਹਨਾਂ ਨੇ ਭਾਜੀ ਆਣ ਕੇ ਤੇ ਫਾਇਰਿੰਗ ਕੀਤੀ ਆ। ਤੇ ਇਹਨਾਂ ਨੇ ਗੁਰਪ੍ਰੀਤ ਸਿੰਘ ਤੇ ਆਰੋਪ ਲਾਇਆ ਵਾ ਵੀ ਸਾਡੇ ਤੇ ਇਹਨੇ ਜਵਾਬੀ ਫਾਇਰਿੰਗ ਕੀਤੀ ਆ। ਭਾਜੀ, ਜਵਾਬੀ ਫਾਇਰਿੰਗ ਕੋਈ ਨਹੀਂ ਮਤਲਬ ਕਿ ਹੋਈਗੀ। ਮੈਂ ਮੰਡੀ ਚੋਂ ਆਉਣਾ ਸੀ, ਆਪਦੇ ਡੈਡੀ ਕੋਲ ਮੋਟਰਸਾਈਕਲ ਦੇ ਕੇ ਮਤਲਬ ਕਿ ਉਹਨੂੰ, ਤੇ ਮੈਂ ਆਪਣਾ ਮੋਟਰਸਾਈਕਲ ਲੈ ਕੇ ਤੇ ਵਾਪਸ ਆਉਣ ਡਿਆ ਸੀਗਾ। ਤੇ ਜਦੋਂ ਮੈਂ ਆਇਆ ਵਾਂ, ਮੈਂ ਢਾਬੇ ਤੋਂ ਦਹੀਂ ਲਿਆ ਵਾ ਤੇ ਮੈਂ ਵਾਪਸ ਆ ਗਿਆ ਵਾਂ ਪਿੰਡ ਨੂੰ। ਪਿੰਡ ਨੂੰ ਜਦੋਂ ਦੋ ਫਾਇਰ ਹੋਏ ਆ ਤੇ ਮੈਂ ਆਸੇ-ਪਾਸੇ ਘੁੰਮ ਕੇ ਦੇਖਿਆ ਵੀ ਫਾਇਰ ਕਿੱਧਰੋਂ ਹੋਏ ਆ, ਤੇ ਫਾਇਰ ਉਧਰੋਂ ਮੋਟਰ ਤੋਂ ਹੋਏ ਜੀ। ਤੇ ਜਦੋਂ ਮੈਂ ਦੇਖਿਆ ਵੀ ਇਹ ਨਾ, ਇਹ ਆਹਮੋ ਸਾਹਮਣੇ ਗੱਡੀਆਂ ਲਾਈਆਂ ਸੀ ਪੁਲਿਸ ਵਾਲਿਆਂ ਨੇ, ਤੇ ਇੱਕ ਬੈਕ ਗੱਡੀ ਲਿਆਉਣ ਡਏ ਆ ਤੇ ਇੱਕ ਰੋਡ ਵੱਲ ਨੂੰ ਮਤਲਬ ਕਿ ਲਿਆਉਣ ਡਏ ਆ, ਆਹਮੋ ਸਾਹਮਣੇ ਪਛਾਣ ਨੂੰ ਗੱਡੀਆਂ ਲਿਆਉਣ ਡਏ ਆ ਬੈਕ। ਤੇ ਉਦੋਂ ਉੱਥੇ ਤੂੜੀ ਵਾਲੇ ਸੀ, ਭੁੰਗ ਭਰਨ ਡਏ ਜੀ। ਤੇ ਉਹਨਾਂ ਨੇ ਜਦੋਂ ਇਹ ਨਾ ਚੱਕ ਕੇ ਲਗਾਏ ਇਹਨਾਂ ਨੂੰ, ਸਾਨੂੰ ਨਹੀਂ ਪਤਾ ਵੀ ਉੱਥੇ ਇਹਨਾਂ ਨੇ ਗੋਲੀ ਮਾਰੀ ਆ ਕਿ ਸਾਈਡ ਤੇ ਲਿਜਾ ਕੇ ਮਾਰੀ ਆ। ਨਾ ਸਾਨੂੰ ਦੁਪਹਿਰ ਦਾ ਦੱਸਿਆ ਵੀ ਉਹਦੇ ਡੈਥ ਹੋ ਗਈ ਆ। ਸਾਨੂੰ 6:30 ਵਜੇ ਦੱਸਿਆ ਜੀ ਇਹਨਾਂ ਨੇ ਵੀ ਡੈਥ ਹੋ ਗਈ ਆ। ਤੇ ਜਿਹੜੇ ਮੁੰਡੇ ਦਾ ਮੋਟਰਸਾਈਕਲ ਲੈ ਕੇ ਗਿਆ ਸੀ ਆਪਣੀ ਮੋਟਰ ਤੇ, ਉਹ ਮੁੰਡਾ ਸੀਗਾ ਇੱਥੋਂ ਸੁਲਤਾਨਪੁਰੋਂ, ਆਪਣੇ ਮਿਸਤਰੀ ਲੱਗਾ, ਟਾਇਲ ਪੱਥਰ ਦਾ ਕੰਮ ਕਰਦਾ ਸੀਗਾ। ਤੇ ਉਹਨੂੰ ਆਂਦੇ ਵੀ ਅਸੀਂ ਮੋਟਰ ਤੋਂ ਹੋ ਕੇ ਆ ਗਏ। ਤੇ ਉਹ ਕਹਿੰਦਾ, "ਚਲੋ ਲੈ ਜਾਓ ਮੋਟਰਸਾਈਕਲ, ਕੋਈ ਗੱਲ ਨਹੀਂ।" ਤੇ ਉਹ ਟਾਇਲ ਮੁੱਕ ਗਈ ਸੀ ਸਾਡੇ ਘਰੇ, ਤੇ ਉਹ ਆਂਦਾ ਸੀਗਾ ਵੀ ਚਲੋ ਟਾਇਲ ਲੈਣੀ ਤੇ ਮੈਂ ਕਹਿੰਦਾ ਜਾਵਾਂ। ਅਸੀਂ ਜਦੋਂ ਫੋਨ ਲਾਈਏ ਤੇ ਫੋਨ ਇਹਨਾਂ ਦਾ ਚੱਕਦੇ ਨਹੀਂ ਸੀਗੇ ਫੋਨ।
ਤੇ ਉਦੋਂ ਮਤਲਬ ਕਿ ਪੁਲਿਸ ਵਾਲਿਆਂ ਨੇ ਚੱਕ ਲਿਆ ਇਹਨਾਂ ਨੂੰ ਤੇ ਚੱਕ ਕੇ ਤੇ ਬਾਅਦ ਚੋਂ ਪਤਾ ਨਹੀਂ ਵੀ ਪਾਸੇ ਕਰਕੇ ਐਨਕਾਊਂਟਰ ਕੀਤਾ ਵਾ ਤੇ ਪਤਾ ਨਹੀਂ ਉੱਥੇ ਗੋਲੀ ਮਾਰੀ ਆ। ਤੇ ਦੋ ਪਿਸਤੌਲਾਂ ਦਾ ਆਰੋਪ ਲਾਇਆ ਜੀ ਇੱਥੇ ਵੀ ਦੋ ਪਿਸਤੌਲ ਆ, ਤੇ ਦੋ ਪਿਸਤੌਲ ਬਿਲਕੁਲ ਨਹੀਂ, ਇਹਦੇ ਕੋਲ ਖਾਲੀ ਹੱਥੀ ਸੀਗਾ ਜੀ। ਠੀਕ ਹੈ ਜੀ, ਜਦੋਂ ਆਪਣੇ ਕੋਲ ਦੋ ਪਿਸਤੌਲ ਹੋਣ ਤਾਂ ਪੁਲਿਸ ਵਾਲੇ ਲਾਗੇ ਆਊਗੇ? ਤੁਸੀਂ ਆਪ ਸਿਆਣੇ ਭਾਜੀ।
ਤੁਹਾਨੂੰ ਲੱਗਦਾ ਕਿ ਫੇਕ ਇਨਕਾਊਂਟਰ ਹੋਇਆ ਵੇ?
ਹਾਂਜੀ ਭਾਜੀ, ਫੇਕ ਐਨਕਾਊਂਟਰ ਹੋਇਆ ਵਾ, ਬਿਲਕੁਲ ਧੱਕਾ ਹੋਇਆ ਭਾਜੀ। ਤੇ ਪੰਜ ਛੇ ਕੁ ਬੰਦੇ ਸੀਗੇ ਮਤਲਬ ਕਿ ਉੱਥੇ ਫਿਰਨੀ ਦੇ ਉੱਤੇ। ਫਿਰਨੀ ਦੇ ਉੱਤੇ ਜਦੋਂ ਇਹਨਾਂ ਨੇ ਗੱਡੀਆਂ ਕੱਢੀਆਂ ਨਾ, ਤੇ ਮੈਂ ਸਾਹਮਣੇ ਘਰ ਵਾਲਿਆਂ ਨੂੰ, ਪਹਿਲਾ ਹੀ ਘਰ ਆ, ਬਾਬੇ ਦੀ ਜਗ੍ਹਾ ਦੇ ਕੋਲ ਘਰ ਆ, ਤੇ ਉਹਨਾਂ ਦੇ ਆ ਰਿਸ਼ਤੇਦਾਰ ਚਾਚੇ ਤਾਇਆਂ ਦੇ ਆ ਜਿਨ੍ਹਾਂ ਦਾ ਡੇਰਾ ਵਾ ਲਾਗੇ। ਮੈਂ ਸਮਝਿਆ ਵੀ ਉਹਨਾਂ ਦੇ ਘਰੇ ਲੜਾਈ ਲੜੂਈ ਹੋਈ ਆ ਤੇ ਉਹਨਾਂ ਨਾਲ ਕੋਈ ਮਤਲਬ ਕਿ ਪੈਲੀ ਪੂਲੀ ਦਾ ਝਗੜਾ ਸੀ, ਤੇ ਮੈਂ ਕਿਹਾ ਵੀ ਤਾਦ ਕਰਕੇ ਹੋਇਆ ਵਾ ਇਹਨਾਂ ਦਾ ਕੰਮ। ਮੈਂ ਉਹਨਾਂ ਦੀ ਸਮਝਿਆ, ਮੈਂ ਇਸ ਕਰਕੇ ਭਾਈ ਦੁਪਹਿਰ ਦਾ ਕੋਈ ਰੌਲਾ ਨਹੀਂ ਪਾਇਆ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਡੈਡੀ ਮੇਰੇ ਨੂੰ ਕਹਿੰਦੇ ਵੀ ਤੂੰ ਮੋਟਰਸਾਈਕਲ ਉੱਥੋਂ ਲਿਆਇਆ ਵਾ, ਤੇ ਡੈਡੀ ਮੇਰਾ ਉੱਦਾਂ ਗਿਆ ਸੀ, ਅਸੀਂ ਪੈਲੀ ਠੇਕੇ ਤੇ ਵਾਹੁੰਦੇ ਆੜ੍ਹਤੀਏ ਦੀ, ਤੇ ਉੱਧਰ ਗਿਆ ਸੀਗਾ। ਤੇ ਉਹ ਕਹਿੰਦਾ ਵੀ ਮੈਂ ਜਦੋਂ ਮੋਟਰਸਾਈਕਲ ਮਿਸਤਰੀ ਦਾ ਵੇਖਿਆ ਵੀ ਮੈਂ ਕਿਹਾ ਵੀ ਇਹ ਕਿਤੇ ਗੱਡੀ ਗੁੱਡੀ ਲੈ ਕੇ ਤੇ ਮਤਲਬ ਕਿ ਇੱਥੇ ਲਾਗੇ ਬੰਨੇ ਚਲ ਗਏ ਹੋਣੇ ਆ, ਮੋਟਰਸਾਈਕਲ ਇੱਥੇ ਡੱਕ ਗਏ ਆ, ਤੇ ਇਹ ਮੋਟਰਸਾਈਕਲ ਲੈ ਆਇਆ ਉੱਥੋਂ। ਤੇ ਇਹਨਾਂ ਨੇ ਬਾਅਦ ਚੋਂ ਡੈਡੀ ਮੇਰੇ ਨੂੰ ਪੁੱਛਦੇ ਰਹੇ, ਕਹਿੰਦੇ ਵੀ ਮੋਟਰਸਾਈਕਲ ਕਿੱਥੇ, ਸਾਨੂੰ ਮੋਟਰਸਾਈਕਲ ਚਾਹੀਦਾ ਵਾ। ਸਾਨੂੰ ਇਹ ਨਹੀਂ ਦੱਸਿਆ ਵੀ ਤੁਹਾਡੇ ਬੰਦੇ ਦੀ ਡੈਥ ਹੋ ਗਈ ਆ, ਆਹ ਗੱਲਬਾਤ ਹੋਈ ਆ। ਭਾਜੀ, ਜਿਸ ਟਾਈਮ ਮੇਰਾ ਡੈਡੀ ਕਹਿੰਦਾ ਮੈਂ ਮੋਟਰਸਾਈਕਲ ਗਿਆ ਨਾ ਉੱਥੋਂ, ਉਦੋਂ ਕੋਈ ਉੱਥੇ ਹਥਿਆਰ ਨਹੀਂ ਸੀ, ਕੋਈ ਉੱਥੇ ਉਹਦੀ ਚੱਪਲ ਨਹੀਂ ਸੀ, ਕੋਈ ਉੱਥੇ ਰੌਂਦ ਨਹੀਂ ਸੀ। ਬਾਅਦ ਚੋਂ ਇਹਨਾਂ ਨੇ ਭਾਜੀ ਸ਼ਾਮੀ ਪਈ ਆਣ ਕੇ ਉੱਥੇ ਸਾਡੇ ਪਿੰਡ ਦੇ ਨੂੰ ਵੀ ਨਹੀਂ ਕਿਸੇ ਨੂੰ ਵੜਨ ਦਿੱਤਾ, ਨਾ ਕਿਸੇ ਨੂੰ ਮਤਲਬ ਕਿ ਸਾਡੇ ਘਰ ਦੇ ਮੈਂਬਰ ਨੂੰ ਜਾਣ ਦਿੱਤਾ। ਤੇ ਮੈਂ ਜਦੋਂ ਗਿਆ ਵਾਂ ਤੇ ਮੈਨੂੰ ਵੀ ਅੱਗੋਂ ਪੈ ਗਏ, ਮੈਨੂੰ ਆਂਦੇ ਵੀ ਤੂੰ ਕਿੱਧਰ? ਮੈਂ ਕਿਹਾ ਵੀਰੇ, ਮੇਰੇ ਭਰਾ ਦੀ ਡੈਥ ਹੋਈ ਆ, ਮੈਨੂੰ ਵੇਖਣ ਦਿਓ ਕੀ ਗੱਲ ਹੋਈ ਆ ਵੀ ਜਿੱਥੇ ਡੈਥ ਹੋਈ ਆ। ਤੇ ਬਾਅਦ ਚੋਂ ਆਂਦੇ ਉਹ ਤਾਂ ਇਹ ਮਰ ਗਿਆ ਵਾ। ਤੇ ਅਸੀਂ ਉੱਥੇ ਰੋਣ ਪਿੱਟਣ ਲੱਗ ਪਏ ਆ, ਮੈਂ ਤੇ ਮੇਰਾ ਡੈਡੀ ਸੀ। ਤੇ ਪਿੰਡ ਦੇ ਸਰਪੰਚ ਨੂੰ ਇਹਨਾਂ ਨੇ ਬਾਅਦ ਚੋਂ ਦੱਸਿਆ ਵਾ ਜਦੋਂ ਮਤਲਬ ਕਿ ਡੈਥ ਹੋ ਗਈ ਆ। ਇਹਨਾਂ ਨੇ ਪਹਿਲਾਂ ਨਹੀਂ ਦੱਸਿਆ ਸਾਨੂੰ ਵੀ ਸਾਡੀ ਨਾਲ ਸਾਰੀ ਦਿਹਾੜੀ ਰਿਹਾ ਵਾ। ਆਵੇ ਮੇਰੇ ਕੋਲ ਸਟੇਟਸ ਆ ਉਹਦਾ, ਖੂਹ ਤੇ ਬੈਠਾ ਵਾ, ਕਣਕ ਵਢਾਉਣ ਡਿਆ, ਵੀਡੀਓ ਪਾਈ ਉਹਨੇ ਵੀ ਆਵੇ ਅਸੀਂ ਕਣਕ ਵਢਾਉਣ ਡਏ ਆ।
ਪੁਲਿਸ ਦਾ ਕਹਿਣਾ ਹੈ ਕਿ ਇਲਾਜ ਦੌਰਾਨ ਮੌਤ ਹੋਈ ਹੈ।
ਇਲਾਜ ਦੌਰਾਨ ਭਾਜੀ, ਇਹ ਇੱਥੋਂ ਪਤਾ ਨਹੀਂ ਵੀ ਇੱਥੇ ਇਹਨਾਂ ਨੇ ਗੋਲੀ ਮਾਰੀ ਆ, ਜਦੋਂ ਜਿੱਥੋਂ ਲਗਾਏ ਆ ਮੋਟਰ ਤੋਂ ਕਿ ਪਾਸੇ ਜਾ ਕੇ ਮਾਰੀ ਆ। ਉਦੋਂ ਮੈਨੂੰ ਬੰਦੇ ਦੱਸਦੇ ਆ, ਜਿਹੜੇ ਬੰਦੇ ਮਤਲਬ ਕਿ ਜਿੱਦਾਂ ਹੁਣ ਆਪਾਂ ਇੱਦਾਂ ਸੜਕ ਵਿੱਚ ਦੀ ਗੱਡੀ ਲੰਘਾਉਂਦੇ ਆ, ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਚਿੱਟੇ ਸ਼ੀਸ਼ਿਆਂ ਵਿੱਚ ਦੀ ਵੀ ਕਿਹੜਾ ਬੰਦਾ ਜਾਣ ਡਿਆ। ਉਹ ਕਹਿੰਦੇ ਵੀ ਬੰਦਿਆਂ ਨੂੰ ਵੀ ਇਹਨਾਂ ਨੇ ਸਿੱਟ ਕੇ ਦੋ ਬੰਦਿਆਂ ਨੂੰ ਲਗਾਇਆ ਆ, ਤੇ ਇਹ ਹੈਗੇ ਤਿੰਨ ਜਣੇ ਸੀ, ਦੋ ਜਣੇ ਮਤਲਬ ਕਿ ਮੋਹਰਲੀ ਗੱਡੀ ਸੀ ਤੇ ਇੱਕ ਜਣਾ ਪਿਛਲੀ ਗੱਡੀ ਸੀਗੇ।
ਪੁਰਾਣਾ ਵੀ ਕੋਈ ਪਰਚਾ ਹੈਗਾ ਗੁਰਪ੍ਰੀਤ ਸਿੰਘ ਦੇ ਕੋਈ?
ਹਾਂਜੀ, ਪੁਰਾਣਾ ਪਰਚਾ ਹੈਗਾ ਵਾ, ਪਰ ਇਹ ਸਾਲ ਪਹਿਲਾਂ ਜੇਲ੍ਹ ਤੋਂ ਆਇਆ ਵਾ ਤੇ ਉਦੋਂ ਬਾਅਦ ਇਹਦੇ ਨਾਲ ਕੋਈ ਮਤਲਬ ਕਿ ਕਿਸੇ ਤੇ ਇਹੋ ਜਿਹਾ ਚੱਕਰ ਨਹੀਂ ਬਣਿਆ ਪਰਚੇ ਵਾਲਾ।
ਪਰਚਾ ਉਹ ਕਾਹਦਾ ਪਰਚਾ ਸੀ?
ਹਾਂਜੀ। ਉਹ ਭਾਜੀ ਇਹ ਨਾ ਮੋਗੇ ਸੀ ਹੋਈ ਕੋਈ ਗੱਲਬਾਤ, ਉਹ ਉਧਰ ਉਹਦਾ ਪਰਚਾ ਸੀਗਾ। ਹਾਂਜੀ, ਮੈਂ ਸੀਗਾ ਬਾਹਰ ਭਾਜੀ, ਮੈਨੂੰ ਨਹੀਂ ਇੰਨੀ ਗੱਲ ਦਾ ਜ਼ਿਆਦਾ ਦਾ ਪਤਾ।
ਕੋਈ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਵੀ ਪਰਚਾ ਸੀ ਪਹਿਲਾਂ?
ਹਾਂਜੀ, ਨਹੀਂ, ਨਸ਼ੇ ਵਾਲਾ ਨਹੀਂ ਭਾਜੀ, ਕੋਈ ਨਹੀਂ ਨਸ਼ੇ ਵਾਲਾ, ਇੱਕ ਵੀ ਨਹੀਂ ਪਰਚਾ ਸੀ ਕਦੀ ਵੀ।
ਕੋਈ ਨਸ਼ਾ ਤਸਕਰੀ? ਹੁਣ ਮੰਗ ਕੀ ਕਰਨਾ ਚਾਹੁੰਦੇ ਹੋ ਸਰਕਾਰ?
ਮੰਗ ਭਾਜੀ ਇਹ ਕਰਨਾ ਚਾਹੁੰਦੇ ਹਾਂ ਅਸੀਂ ਭਗਵੰਤ ਮਾਨ ਸਾਹਿਬ ਨੂੰ ਵੀ ਇਸ ਤਰ੍ਹਾਂ ਨਜਾਇਜ਼ ਮਾਵਾਂ ਦੇ ਪੁੱਤ ਮਰਵਾਉਣ ਨੂੰ ਤੇ ਭਾਜੀ ਹੱਥ ਜੋੜ ਕੇ ਸਾਡੀ ਬੇਨਤੀ ਆ, ਪੁਲਿਸ ਵਾਲਿਆਂ ਨੂੰ ਹਦਾਇਤ ਦੇਣੀ ਚਾਹੀਦੀ ਵੱਧ ਤੋਂ ਵੱਧ ਵੀ ਇਹ ਕੰਮ ਨਾ ਕੀਤਾ ਜਾਵੇ।